ਵੀਡੀਓ ਨਾ ਬਣਾ, ਵੀਡੀਓ ਨਾ।
ਕਿਉਂ ਬਣਾ? ਤੂੰ ਕਿਵੇਂ ਆਣਾ ਘੋੜੇ ਦਾਰੂ ਪੀਂਦੇ ਆ?
ਗੱਲ ਤਾਂ ਵਜਨ ਤਾਂ ਸੁਣ ਲੈ, ਵਜਨ ਸੁਣ ਲੈ, ਫੇਰ ਬਣਾ ਲਈ। ਵਜਨ ਸੁਣ ਲਾ, ਵਜਨ ਸੁਣ ਲਾ।
ਤੇ ਮੈਂ ਡਾਂਗ ਫੇਰਨੀ ਆ।
ਡਾਂਗ ਫੇਰ ਲਾ, ਵੀਡੀਓ ਨਾ ਬਣਾ। ਡਾਂਗਾ ਜਿੰਨੇ ਮਰਜ਼ੀ ਡਾਂਗ ਮਾਰ ਲਾ, ਡਾਂਗ ਮਾਰ ਲਾ।
ਤੂੰ ਬਾਣਾ ਪਾ ਕੇ ਤੂੰ ਦਾਰੂ ਲੈਣ ਕਿਉਂ ਆ ਗਿਆ?
ਗੱਲ ਤਾਂ ਵਜਨ ਤਾਂ ਸੁਣ ਲੈ।
ਮੂੰਹ ਤੋਂ ਲਾਹ ਕਪੜਾ ਲਾ।
ਵਜਨ
ਕਪੜਾ ਲਾਹ ਮੂੰਹ ਤੋਂ, ਲਾਹ ਕਪੜਾ ਮੂੰਹ ਤੋਂ।
ਵਜਨ ਸੁਣ ਲਾ।
ਤੈਨੂੰ ਮੈਂ ਆਖਿਆ ਨਾ ਕਪੜਾ ਲਾਹ ਦੇ ਮੂੰਹ ਤੋਂ। ਮੈਂ ਆਖਿਆ ਨਾ ਲਾਹ ਦੇ, ਲਾਹ ਕਪੜਾ ਮੂੰਹ ਤੋਂ।
ਮਹਾਰਾਜ,
ਤੂੰ ਦਾਰੂ ਲੈਣ ਕਿਵੇਂ ਆ ਗਿਆ ਇੱਥੇ?
ਵਜਨ ਤਾਂ ਸੁਣ ਲਾ ਯਾਰ। ਮੈਂ ਤਾਂ ਭੋਲੇ ਲੈਣ ਆਇਆ ਸੀ ਇੱਥੋਂ।
ਤੂੰ ਦਾਰੂ ਲੈਣ ਕਿਉਂ ਆਇਆ ਠੇਕੇ ਤੇ?
ਨਹੀਂ ਆਇਆ ਯਾਰ ਮੈਂ।
ਹੈਂ? ਉਹ ਪੈਸੇ ਤੇਰੇ ਪਿਓ ਨੇ ਫੜਾਏ? ਉਹ ਪੈਸੇ ਕਿਉਂ ਫੜਾਏ ਓਏ?
ਵਜਨ ਤਾਂ ਸੁਣ ਲਾ ਬਾਈ, ਬਾਈ ਬਣ ਕੇ ਨਾ ਕਰ ਯਾਰ ਵੀਡੀਓ ਨਾ।
ਕਿਉਂ ਆਇਆ ਦਾਰੂ ਲੈਣ ਦੱਸ? ਸ਼ਰਮ ਹੈ ਥੋੜੀ ਬਾਈ ਤੁਹਾਨੂੰ? ਭੈਣ ਚੋਦੋ ਬੇੜਾ ਗਰਕ ਕਰਤਾ ਤੁਸੀਂ।
ਐ ਨਾ ਕਰ ਬਾਈ ਬਣ ਕੇ, ਮੇਰੇ ਸੱਟਾਂ ਲੱਗੀਆਂ ਬਾਈ ਬਣ ਕੇ।
ਸੱਟਾਂ ਲੱਗੀਆਂ ਦਾਰੂ ਪੀਏਂਗਾ ਤੂੰ?
ਮੇਰੇ ਪੱਟ ਤੇ ਦੇਖ ਲਾ, ਪੱਟ ਦੇਖ ਲਾ, ਪੱਟ ਦੇਖ ਲਾ ਬਾਈ ਬਣ ਕੇ ਯਾਰ।
ਦਾਰੂ ਪੀਏਂਗਾ ਤੂੰ? ਸੱਟਾਂ ਲੱਗੀਆਂ ਭੈਣ ਚੋਦੋ। ਦਾਰੂ ਪੀਏਂਗਾ ਤੂੰ ਸੱਟਾਂ ਲੱਗੀਆਂ ਤੇ?
ਪੁਲਿਸ ਨੇ ਕੁੱਟਿਆ ਹੋਇਆ ਯਾਰ, ਪੁਲਿਸ ਨੇ ਕੁੱਟਿਆ ਹੋਇਆ ਬਾਈ ਯਾਰ।
ਆਹੋ, ਦੱਸਦਾ ਨਹੀਂ ਓਏ।
ਵੀਡੀਓ ਨਾ ਬਣਾ।
ਆ ਫੜੀ ਫੋਨ, ਫੜੀ ਫੜੀ ਫੋਨ।
ਆਇਆ ਸੀ ਪੱਟ ਪੱਟ ਤੇ ਸੱਟਾਂ ਵੱਜੀਆਂ ਯਾਰ ਮੇਰੇ। ਡਾਂਗਾ ਮਾਰ ਲਾ, ਮਾਰ ਲਾ, ਮਾਰ
ਆ ਵੇਖੋ ਜੀ,
ਸ਼ਰਮ ਹੈ ਥੋੜੀ ਬਾਈ ਤੁਹਾਨੂੰ ਭੈਣ ਚੋਦੋ ਕੁੱਤਿਓ? ਕਾਹਦੀ ਗਲਤੀ ਹੋ ਗਈ? ਤੂੰ ਕੀ ਲੈਣਾ ਹੈ ਠੇਕੇ ਤੇ ਤੂੰ? ਆਏ ਕਿਹੜੇ ਪਿੰਡ ਕਿਹੜਾ ਤੇਰਾ ਆਧਾਰ ਕਾਰਡ ਕੱਢ। ਮੂੰਹ ਨੰਗਾ ਕਰ ਚੰਗੀ ਤਰ੍ਹਾਂ।
ਸ਼ਰਾਬ ਕਿੱਥੇ ਗਈ? ਸ਼ਰਾਬ, ਸ਼ਰਾਬ ਕਿੱਥੇ ਆ?
ਹੱਟ ਮੂੰਹ ਤਾਂ ਕਰ ਦੇ।
ਸ਼ਰਾਬ ਕਿੱਥੇ ਆ?
ਭੈਣ ਚੋਦ ਕੁੱਤੇ ਨਾ ਹੋਣ ਤਾਂ।
ਨਾ। ਵੀਡੀਓ ਕਾਲ ਨਾ ਬਾਈ ਬਣ ਕੇ।
ਸ਼ਰਾਬ ਕਿੱਥੇ ਗਈ ਹੈ?
ਕਹਿੰਦਾ ਮੈਂ ਘੋੜਿਆਂ ਨੂੰ ਦਾਰੂ ਪਾਉਣੀ, ਇੱਕ ਦਾਰੂ ਲੈਣ ਆ ਗਿਆ।
ਕਿਆ ਬਾਤ ਜੀ, ਬਾਤ ਜੀ।
ਭੈਣ ਉਹ ਪੈਸੇ ਫੜਾਏ, ਉਹ ਪੈਸੇ ਉਹ ਫੜਾਏ ਪੈਸੇ।
ਬੰਨ ਪੈ ਜਾਣਾ, ਬੰਨ ਪੈ ਜਾਣਾ ਘੋੜੇ ਨੂੰ।
ਪੂਆ ਫੜੋ ਨਾ, ਤੁਝੇ ਪਤਾ ਲੱਗੇ ਪੂਆ।
ਆ ਪੈਸੇ, ਆ ਪੈਸੇ ਦਿੱਤੇ ਤੂੰ। ਤੈਨੂੰ ਪੂਰਾ ਪਤਾ ਕਿ ਅੱਧਾ ਕਿੰਨੇ ਦਾ ਆਉਂਦਾ, 170 ਦਿੱਤੇ ਨਾ ਤੂੰ। ਤੈਨੂੰ ਆ ਫੜੀ ਪੈਸੇ ਫੜੀ।
ਨਹੀਂ ਨਹੀਂ, 200 ਦਿੱਤਾ, 200 ਦਿੱਤਾ, 200 ਦਿੱਤਾ, 200 ਦਿੱਤਾ, 200 ਦਿੱਤਾ।
ਨਾ ਮਰਦਾ ਭੈਣ ਚੋਦ ਕੁੱਤਾ ਨਾ ਹੋਵੇ ਸੱਟਾਂ ਵਧੀਆ।
ਸੱਟਾਂ ਵੱਜੀਆਂ, ਸੱਟਾਂ ਬਾਈ ਬਣ ਕੇ, ਬਾਈ ਬਣ ਕੇ
ਮੰਗਦਾ ਮਾਫੀ
ਗਲਤੀ ਹੋ ਗਈ, ਗਲਤੀ ਹੋ ਗਈ।
ਉਧਰ ਮੰਗ ਤੂੰ ਫੋਨ 'ਚ ਫੋਨ ਮੰਗ ਮਾਫੀ।
ਵੀਡੀਓ ਨਾ ਕਰਨਾ, ਮਾਫੀ ਮੰਗਦਾ, ਮਾਫੀ, ਗਲਤੀ ਹੋ ਗਈ ਬਾਈ ਬਣ ਕੇ।
ਕਿਉਂ ਆਇਆ ਫਿਰ?
ਘੋੜੇ ਨੂੰ ਦੇਣੀ ਸੀ ਬਾਈ, ਸੱਚੀ ਗੱਲ ਹੈ, ਮੇਰੇ ਸੱਟਾਂ ਲੱਗੀਆਂ ਹੋਈਆਂ ਨੇ ਬਾਈ ਬਣ ਕੇ, ਆਣਾ ਕਰ ਯਾਰ ਮੇਰੇ।
ਉਹ ਸ਼ਰਮ ਕਰ ਲੋ ਤੁਸੀਂ, ਬੇੜਾ ਗਰਕ ਕਰਤਾ। ਇਹਦੀ ਕਰ ਲਾ, ਇਹਦੀ ਪੱਗ ਦੀ ਕਰ ਲਾ।
ਗਲਤੀ ਹੋ ਗਈ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ ਬਾਈ।
ਆ ਫੜਾ ਇਹਦੇ ਪੈਸੇ ਦੇ, ਆ ਫੜ ਪੈਸੇ। ਕਿਤੇ ਹੋਰ ਵੀ ਲੈਂਦੇ ਨੂੰ ਵੇਖ ਲਿਆ ਨਾ ਮੈਂ ਦਾਰੂ।
ਵੀਡੀਓ ਨਾ ਬਣਾ, ਵੀਡੀਓ ਨਾ।
ਕਿਉਂ ਬਣਾ? ਤੂੰ ਕਿਵੇਂ ਆਣਾ ਘੋੜੇ ਦਾਰੂ ਪੀਂਦੇ ਆ?
ਗੱਲ ਤਾਂ ਵਜਨ ਤਾਂ ਸੁਣ ਲੈ, ਵਜਨ ਸੁਣ ਲੈ, ਫੇਰ ਬਣਾ ਲਈ। ਵਜਨ ਸੁਣ ਲਾ, ਵਜਨ ਸੁਣ ਲਾ।
ਤੇ ਮੈਂ ਡਾਂਗ ਫੇਰਨੀ ਆ।
ਡਾਂਗ ਫੇਰ ਲਾ, ਵੀਡੀਓ ਨਾ ਬਣਾ। ਡਾਂਗਾ ਜਿੰਨੇ ਮਰਜ਼ੀ ਡਾਂਗ ਮਾਰ ਲਾ, ਡਾਂਗ ਮਾਰ ਲਾ।
ਤੂੰ ਬਾਣਾ ਪਾ ਕੇ ਤੂੰ ਦਾਰੂ ਲੈਣ ਕਿਉਂ ਆ ਗਿਆ?
ਗੱਲ ਤਾਂ ਵਜਨ ਤਾਂ ਸੁਣ ਲੈ।
ਮੂੰਹ ਤੋਂ ਲਾਹ ਕਪੜਾ ਲਾ।
ਵਜਨ
ਕਪੜਾ ਲਾਹ ਮੂੰਹ ਤੋਂ, ਲਾਹ ਕਪੜਾ ਮੂੰਹ ਤੋਂ।
ਵਜਨ ਸੁਣ ਲਾ।
ਤੈਨੂੰ ਮੈਂ ਆਖਿਆ ਨਾ ਕਪੜਾ ਲਾਹ ਦੇ ਮੂੰਹ ਤੋਂ। ਮੈਂ ਆਖਿਆ ਨਾ ਲਾਹ ਦੇ, ਲਾਹ ਕਪੜਾ ਮੂੰਹ ਤੋਂ।
ਮਹਾਰਾਜ,
ਤੂੰ ਦਾਰੂ ਲੈਣ ਕਿਵੇਂ ਆ ਗਿਆ ਇੱਥੇ?
ਵਜਨ ਤਾਂ ਸੁਣ ਲਾ ਯਾਰ।
ਮੈਂ ਤਾਂ ਭੋਲੇ ਲੈਣ ਆਇਆ ਸੀ ਇੱਥੋਂ।
ਤੂੰ ਦਾਰੂ ਲੈਣ ਕਿਉਂ ਆਇਆ ਠੇਕੇ ਤੇ?
ਨਹੀਂ ਆਇਆ ਯਾਰ ਮੈਂ।
ਹੈ, ਉਹ ਪੈਸੇ ਤੇਰੇ ਪਿਓ ਨੇ ਫੜਾਏ? ਉਹ ਪੈਸੇ ਕਿਉਂ ਫੜਾਏ ਓਏ?
ਵਜਨ ਸੁਣ ਲਾ ਬਾਈ, ਬਾਈ ਬਣ ਕੇ ਨਾ ਕਰ ਯਾਰ ਵੀਡੀਓ ਨਾ।
ਕਿਉਂ ਆਇਆ ਦਾਰੂ ਲੈਣ, ਦੱਸ? ਸ਼ਰਮ ਹੈ ਥੋੜੀ ਬਾਈ ਤੁਹਾਨੂੰ?
ਨਹੀਂ ਐ ਨਾ ਕਰ ਬਾਈ ਬਣ ਕੇ, ਮੇਰੇ ਸੱਟਾਂ ਲੱਗੀਆਂ ਬਾਈ ਬਣ ਕੇ।
ਭੈਣ ਚੋਦੋ, ਬੇੜਾ ਗਰਕ ਕਰਤਾ ਤੁਸੀਂ। ਸੱਟਾਂ ਲੱਗੀਆਂ, ਦਾਰੂ ਪੀਏ ਤੂੰ?
ਮੇਰੇ ਪੱਟ ਦੇਖ ਲਾ, ਪੱਟ ਦੇਖ, ਪੱਟ ਦੇਖ ਲਾ, ਪੱਟ ਦੇਖ ਲਾ ਬਾਈ ਬਣ ਕੇ ਯਾਰ।
ਦਾਰੂ ਪੀਏਂਗੇ ਤੂੰ? ਸੱਟਾਂ ਲੱਗੀਆਂ ਭੈਣ ਚੋਦੋ। ਦਾਰੂ ਪੀਏਂਗੇ ਤੂੰ ਸੱਟਾਂ ਲੱਗੀਆਂ ਤੇ?
ਪੁਲਿਸ ਨੇ ਕੁੱਟਿਆ ਹੋਇਆ ਯਾਰ, ਪੁਲਿਸ ਨੇ ਕੁੱਟਿਆ ਹੋਇਆ ਬਾਈ ਯਾਰ।
ਆਹੋ, ਦੱਸਦਾ ਨਹੀਂ ਓਏ।
ਵੀਡੀਓ ਨਾ ਬਣਾ।
ਆ ਫੜੀ ਫੋਨ, ਫੜੀ ਫੜੀ ਫੋਨ।
ਆਇਆ ਸੀ ਪੱਟ ਪੱਟ ਸੱਟਾਂ ਵੱਜੀਆਂ, ਪੱਟ ਤੇ ਸੱਟਾਂ ਵੱਜੀਆਂ ਯਾਰ ਮੇਰੇ। ਡਾਂਗਾ ਮਾਰ ਲਾ, ਮਾਰ ਲਾ, ਮਾਰ।
ਆ ਵੇਖੋ ਜੀ,
ਸ਼ਰਮ ਹੈ ਥੋੜੀ ਬਾਈ ਤੁਹਾਨੂੰ ਭੈਣ ਚੋਦੋ ਕੁੱਤਿਓ? ਕਾਹਦੀ ਗਲਤੀ ਹੋ ਗਈ? ਤੂੰ ਕੀ ਲੈਣਾ ਹੈ ਠੇਕੇ ਤੇ ਤੂੰ ਆਇਆ? ਕਿਹੜੇ ਪਿੰਡ, ਕਿਹੜਾ ਤੇਰਾ ਆਧਾਰ ਕਾਰਡ ਕੱਢ। ਮੂੰਹ ਨੰਗਾ ਕਰ ਚੰਗੀ ਤਰ੍ਹਾਂ।
ਸ਼ਰਾਬ ਕਿੱਥੇ ਗਈ? ਸ਼ਰਾਬ, ਸ਼ਰਾਬ ਕਿੱਥੇ ਆ?
ਹੱਟ, ਫੇਰ ਮਾਰੂ ਮੂੰਹ ਤਾਂ ਕਰ ਦੇ।
ਸ਼ਰਾਬ ਕਿੱਥੇ ਆ?
ਭੈਣ ਚੋਦ, ਕੁੱਤੇ ਨਾ ਹੋਣ ਤਾਂ।
ਨਾ ਬਿਲਕੁਲ ਗੱਲ ਨਾ ਬਾਈ ਬਣ
ਸ਼ਰਾਬ ਕਿੱਥੇ ਗਈ ਹੈ?
ਕਹਿੰਦਾ ਮੈਂ ਘੋੜਿਆਂ ਨੂੰ ਦਾਰੂ ਪਾਉਣੀ, ਇੱਕ ਦਾਰੂ ਲੈਣ ਆ ਗਿਆ ਭੈਣ।
ਕਿਆ ਬਾਤ ਜੀ ਬਾਤ।
ਉਹ ਪੈਸੇ ਫੜਾਏ, ਉਹ ਪੈਸੇ ਉਹ ਫੜਾਏ ਪੈਸੇ ਪੈਸੇ
ਬੰਨ ਪੈ ਜਾਂਦਾ, ਬੰਨ ਪੈ ਜਾਂਦਾ ਘੋੜੇ ਨੂੰ ਕਹਿੰਦਾ।
ਪੂਆ ਫੜੋ ਨਾ, ਤੁਝੇ ਪਤਾ ਲੱਗੇ ਪੂਆ।
ਆ ਪੈਸੇ, ਆ ਪੈਸੇ ਦਿੱਤੇ ਤੂੰ। ਤੈਨੂੰ ਪੂਰਾ ਪਤਾ ਕਿ ਅੱਧਾ ਕਿੰਨੇ ਦਾ ਆਉਂਦਾ, 170 ਦਿੱਤੇ ਨਾ ਤੂੰ। ਤੈਨੂੰ ਤੈਨੂੰ ਆ ਫੜੀ ਪੈਸੇ ਫੜੀ।
ਨਹੀਂ, 200 ਦਿੱਤਾ, 200 ਦਿੱਤਾ, 200 ਦਿੱਤਾ, 200 ਦਿੱਤਾ, 200 ਦਿੱਤਾ।
ਨਾ ਮਰਦਾ ਭੈਣ ਚੋਦ, ਕੁੱਤਾ ਨਾ ਹੋਵੇ ਤਾਂ।
ਸੱਟਾਂ ਵੱਜੀਆਂ, ਸੱਟਾਂ ਵੱਜੀਆਂ, ਸੱਟਾਂ ਵੱਜੀਆਂ ਬਾਈ ਬਣ ਕੇ।
ਸੱਟਾਂ ਵਧੀਆ ਮੰਗਦਾ ਮਾਫੀ
ਗਲਤੀ ਹੋ ਗਈ, ਗਲਤੀ ਹੋ ਗਈ।
ਉਧਰ ਮੰਗ, ਉਧਰ ਫੋਨ 'ਚ ਫੋਨ 'ਚ ਮੰਗ ਮਾਫੀ।
ਵੀਡੀਓ ਨਾ ਕਰਨਾ, ਮਾਫੀ ਮੰਗਦਾ, ਮਾਫੀ, ਗਲਤੀ ਹੋ ਗਈ ਬਾਈ ਬਣ ਕੇ।
ਕਿਉਂ ਆਇਆ ਫਿਰ?
ਘੋੜੇ ਨੂੰ ਦੇਣੀ ਸੀ ਬਾਈ, ਸੱਚੀ ਕਹਿੰਦਾ, ਮੇਰੇ ਸੱਟਾਂ ਲੱਗੀਆਂ ਹੋਈਆਂ ਨੇ ਬਾਈ ਬਣ ਕੇ, ਆਣਾ ਕਰ ਯਾਰ ਮੇਰੇ।
ਉਹ ਸ਼ਰਮ ਕਰ ਲੋ ਤੁਸੀਂ, ਬੇੜਾ ਗਰਕ ਕਰਤਾ। ਇਹਦੀ ਕਰ ਲਾ, ਇਹਦੀ ਪੱਗ ਦੀ ਕਰ ਲਾ।
ਗਲਤੀ ਹੋ ਗਈ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ ਬਾਈ।
ਆ ਫੜਾ ਇਹਦੇ ਪੈਸੇ ਦੇ, ਆ ਫੜ ਪੈਸੇ। ਕਿਤੇ ਹੋਰ ਵੀ ਲੈਂਦੇ ਨੂੰ ਵੇਖ ਲਿਆ ਨਾ ਦਾਰੂ।